ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਢੋਪ ਜੀ ਸਾਹਿਬ ਇੱਕ ਓ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਾਉ ਨਿਰਵੈਰ ਅਕਾਲਮਰਤ ਆਜੂਨੀ ਸੈਭੰ ਗੁਰਪ੍ਰਸਾਦ ਜਪ ਆਦਿ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖ ਵਾਰ ਚੁਪੈ ਚੁਪ ਨਾ ਹੋਵਈ ਜੇ ਲਾਇ ਰਹਾ ਲਿਓ ਤਾਰ ਪੁਖਿਆ ਭੁਖਣਾ ਉਤਰੇ ਦੇਵਨਾਪੁਰਿਆ ਪਰ ਸਹਸ ਸਿਆਣ ਪਾ ਲਖ ਹੋਏ ਤੈ ਇਕ ਨਾ ਚੱਲੈ ਨਾਲ ਕਿਉ ਸਚਿਆਰਾ ਹੋਈਐ ਕਿਉ ਕੂੜ ਟੁਟ ਪਾਲ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ ਹੁਕਮੇ ਹੋਵਨ ਆਕਾਰ ਹੁਕਮ ਨਾ ਕਹਿਆ ਜਾਏ ਹੁਕਮੇ ਹੋਵਨ ਜੇ ਹੁਕਮਿ ਲਾ ਵਢਾਈ ਹੁਕਮੇ ਤਮਨੀ ਟੋ ਹੁਕਮਾ ਲੇਖ ਦੁਖ ਸੁਖ ਪਾਈਐ ਹੈ ਇਕ ਨਾ ਹੁਕਮੇ ਬਖ ਸੀਸ ਇਕ ਹੁਕਮੇ ਸਦਾ ਪਵਾਈਐ ਹੈ ਹੁਕਮੈ ਅੰਦਰ ਸਭ ਕੋ ਬਾਹਰ ਕਮ ਨਾ ਕੋਇ ਨਾਨਕ ਹੁਕਮੈ ਜੇ ਜੁਜੈ ਦਾ ਹਉਮੈ ਕਹੈ ਨ ਕੋਇ ਗਾਇਕੋ ਤਾਨ ਹੋਇ ਕਿਸੇ ਤਾਨ ਗਾਇਕੋ ਦਾਤ ਜਾਣੇ ਨਿਸ਼ਾਨ ਗਾਇਕੋ ਗੁਣ ਵਡਿਆਈਆਂ ਚਰ ਗਾਇਕੋ ਵਿਦਿਆ ਵਿਖਮ ਵਿੱਚਰ ਗਾਇਕੋ ਸਾਜ ਕਰੇ ਤਨਖੇ ਗਾਇਕੋ ਜੀ ਲੈ ਸਰਦੇ ਗਾਇਕੋ ਜਾਪੈ ਜਿਸ ਦੂਰ ਗਾਇਕੋ ਵਿਖੇ ਹਾਦਰ ਹਦਰ ਤਨ ਕਥੀ ਨਾਵ ਤੋਟ ਕਾਤ ਕਦ ਕਥੀ ਕੋਟੀ ਕੋਟ ਕੋਟ ਦੇਦ ਦੇ ਲੰਗਿਥ ਕਪਾਹੇ ਜੁਗਾ ਜੁਗੰਤਰ ਖਾਹੀ ਖਾਹੇ ਹੁਕਮੇ ਹੁਕਮ ਚਲਾਇ ਰਾਹੋ ਨਾਨਕ ਵਿਗਸੈ ਦਾਤਾ ਸਾਹਿਬ ਸਾਚਨਾਏ ਭਾਖਿ ਮਾਉ ਅਪਾਰ ਆਖ ਹੈ ਮੰਗ ਹੈ ਦੇਹ ਦੇਹ ਦਾਤ ਕਰਦਾ ਰ ਫਿਰ ਕਿ ਅੱਗੇ ਰਖੀਐ ਜਿਤ ਵਿਸਾ ਦਰਬਾਰ ਮੋਹੋ ਕੇ ਬੋਲਣ ਬੋਲੀਐ ਜਿਤ ਸੁਣ ਤਰੇ ਪਿਆਰ ਅੰਮ੍ਰਿਤ ਵੇਲਾ ਸਜਨਾਓ ਵੜਿਆਈ ਵਿਚਾਰ ਕਰਮੀ ਆਵੇ ਕੱਪੜਾ ਨਲਰੀ ਮੋਖ ਦੁਆਰ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ ਥਾਪਿਆ ਨ ਜਾਏ ਕੀਤਾ ਨ ਹੋਏ ਆਪੇ ਆਪ ਨਿਰੰਜਨ ਸੋਏ ਜਿਨ੍ਹ ਸੇਵਿਆ ਤੇ ਪਾਇਆ ਮਾਨ ਨਾਨਕ ਗਾਵੀਐ ਗੁਣੀ ਧਾਨ ਗਾਵੀਓ ਸੁਣੀਐ ਮਨ ਰਖੀਐ ਭਾਉ ਦੁਖ ਪਰ ਹਰਸੁ ਕਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਾ ਸਮਾਈ ਗੁਰ ਈਸਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਲੇਹਾ ਜਾਣਾ ਆਖਾ ਨਾਹੀ ਕਹਿਣਾ ਕਥਨ ਨ ਜਾਏ ਗੁਰਾ ਇਕ ਦੇਹ ਉਜਾਈ ਸਵਨਾ ਜੀਆਂ ਕਾਇਕ ਦਾਤਾ ਸੋ ਮੈਂ ਵਿਸਰਨ ਜਾਈ ਤੀਰਥ ਨਾਵਾ ਜੇ ਤਿਸ ਭਾਵਾ ਵਿਣ ਭਾਣੇ ਕੇ ਨਾਇ ਕਈ ਜੇ ਤੇ ਸ੍ਰਿਟ ਉਪਾਈ ਵੇਖਾ ਵਿਣ ਕਰਮਾ ਕੇ ਮਿਲ ਲੈ ਲਈ ਮਤ ਵਿਚ ਰਤਨ ਜੋ ਆਹ ਰਮਾਣਿਕ ਜੇ ਕੋ ਗੁਰ ਕੀ ਸਿੱਖ ਸੁਣੀ ਗੁਰ ਇਕ ਦੇਹ ਬੁਝਾਈ ਭਵਨਾ ਜੀਆਂ ਕਾਇਕ ਦਾਤਾ ਸੋ ਮੈਂ ਵਿਸਰਨ ਜਾਈ ਜੇ ਰਿਚਾਰੇ ਅਰਜ ਹੋਰ ਦਸੂਣੀ ਹੋਏ ਨਾ ਖੰਡਾ ਇੱਟ ਜਾਣੀ ਐ ਨਾਲ ਚੱਲੈ ਸਭ ਕੋਏ ਚੰਗਾ ਨਾ ਰਖਾਇ ਗੈ ਜਸ ਕੀਰਤ ਜਗਲੇ ਜੇ ਤਿਸ ਨਦਰ ਨ ਆਵਈ ਤੋ ਵਾਤ ਨ ਪੁੱਛੇ ਕੇ ਕੀਟਾਂ ਦਰ ਕੀਟ ਕਰ ਦੋਸੀ ਦੋਸ ਤਰੇ ਨਾਨਕ ਨਿਰਗੁਣ ਗੁਣ ਕਰੇ ਗੁਣਵੰਤ ਆਉਂਦੇ ਤੇਹਾ ਕੋਈ ਨ ਸੁਝਈ ਜੇ तिस ਗੁਣ ਕੋਈ ਕਰੇ ਸੁਣਿਆ ਸਿੱਧ ਪੀਰ ਸੁਰਨਾਥ ਸੁਣਿਆ ਚਰਤ ਤਵਲ ਆਕਾਸ ਸੁਣਿਆ ਦੀਪ ਲੋਪਾ ਤਾਲ ਸੁਣਿਆ ਪਹੇ ਨ ਸਕੈ ਕਾਲ ਨਾਨਕ ਭਗਤ ਸਦਾ ਵਿਗਰ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਈਸ਼ਰ ਬਰਮਾਇੰਦ ਸੁਣਿਆ ਮੁਖਸਲਾਹ ਨਮੰਦ ਸੁਣਿਆ ਜੋਗ ਜੁਗਤ ਤਨ ਭੇਦ ਸੁਣਿਆ ਸਾਸਤ ਸਮਰਤ ਵੇਦ ਨਾਨਕ ਭਗਤ ਸਦਾ ਵਿਗਰ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖ ਗਿਆਂ ਸੁਣਿਆ 68 ਕੈ ਇਸਨਾਨ ਸੁਣਿਆ ਪੜ ਪੜ ਪਾਵਹਿ ਮਾਨ ਸੁਣਿਆ ਲਾਗਾ ਸਹਿਜ ਧਿਆਨ ਨਾਨਕ ਭਗਤ ਸਦਾ ਵਿਗਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾ ਗੁਨਾ ਕੇ ਗਾ ਸੁਣਿਆ ਸੇਖ ਪੀਰ ਪਾਛਾ ਸੁਣਿਆ ਦੇ ਪਾਵਹ ਰਹੋ ਸੁਣਿਆ ਹੱਥ ਹੋਵੇ ਸਦਾ ਹੋ ਨਾਨਕ ਭਗਤਾ ਸਦਾ ਬਗਾਸ ਸੁਣਿਆ ਦੂਖ ਪਾਪ ਕਾ ਨਾਸ ਮੰਨੇ ਕੀ ਗਤ ਕਹੀਂ ਨ ਜਾਏ ਜੇ ਕੋ ਕਹੈ ਪਿਛੈ ਪਛਤਾਏ ਕਾਗਦ ਕਲਮ ਨਾਲ ਲਿਖਨ ਹਾਰ ਮੰਨੇ ਕਬਹ ਕਰਨ ਵਿਚਾਰ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣ ਮਨ ਕੋਇ ਮਨ ਸੁਰਤਿ ਹੋਵਾ ਮਨ ਬੁੱਧ ਮਨ ਸਵਲ ਭਾਉਣ ਕੇ ਸਿੱਧ ਮਨ ਨ ਹੋਇ ਚੋਟ ਨ ਖਾਏ ਮਨ ਜਮਕ ਸਾਥ ਨ ਜਾਏ ਐਸਾ ਨਾਮ ਨਿਰੰਝਨ ਹੋਏ ਜੇ ਕੋ ਮਨ ਜਾਣ ਮਨ ਕੋਇ ਮਨ ਮਾਰਿ ਗਿਠਾਕ ਨ ਪਾਏ ਮਨ ਪਤਿ ਸਿਓ ਪਰ ਗੱਜ ਜਾਏ ਮਨ ਮਗਨ ਚੱਲੇ ਪੰਥ ਮਨ ਧਰਮ ਸੇਤੀ ਸੰਬੰਧ ਆਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣ ਮਨ ਕੋਏ ਮਨ ਪਾਵੇ ਮੁਖ ਦੁਆਰ ਮਨ ਪਰਵਰ ਸਦਾ ਨਤਰਤਰ ਗੁਰਸਿੱਖ ਮਨ ਨਾਨਕ ਭੈ ਨਾ ਭਿਖ ਐਸਾ ਨਾਮ ਨਰੰਜਨ ਹੋਏ ਦੇਖੋ ਮਰ ਜਾਣ ਮਨ ਕੋਏ ਪੰਜ ਪ੍ਰਵਾਨ ਪੰਜ ਪ੍ਰਦਾਨ ਪੰਜੇ ਪਾਵਹ ਦਰਗਹ ਨਮਾਨ ਪੰਜੇ ਸੋਹ ਹੈ ਦਰ ਰਾਜਾ ਨ ਪੰਚਾ ਕਾ ਗੁਰ ਇਕਤਿਆਨ ਜੇ ਕੋ ਕਹ ਕਰੈ ਵੀਚਰ ਕਰਤੇ ਕਹਿ ਕਰਨ ਨਾਹੀ ਸੁਮਾਰ ਤਵਲ ਕਰਮ ਦੇ ਆਕਾ ਪੂਤ ਸੰਤੋਖ ਥਾਵ ਰਖਿਆ ਜਿਨ ਸੂਤ ਜੇ ਕੋ बुਝੈ ਹੋਐ ਸਚਿਆ ਤਵਲ ਉਪਰ ਕੇਤਾ ਪਾਰ ਤਰਤੀ ਹੋਰ ਉਪਰ ਹੋਰ ਹੋਰ ਤਿਸਤੇ ਨਾ ਸਭ ਨਾ ਲਿਖਿਆ ਊੜੀ ਕਲਾਮ ਇਹੋ ਲਿਖਾ ਲਿਖ ਜਾਣ ਕੋਈ ਲਿਖਾ ਲਿਖਿਆ ਕੀਤਾ ਹੋਏ ਕੀਤਾ ਤਾਂ ਸੋਲ ਰੂਪ ਕੀਤੇ ਦਾਤ ਜਾਣ ਕੋਣਕੂਤ ਕੀਤਾ ਫਸਾਓ ਕਕਵਾਓ ਤਿਸਤੇ ਹੋ ਲਖ ਦਈਆ ਕੁਦਰਤ ਕੌਣ ਕਹਾਈ ਚਾ ਇਕ ਵਾਰਨ ਜਾਵਾਂ ਇੱਕ ਵਾਰ ਜੋਤਿ ਤਪਾਵੈ ਸਾਈ ਪਲੀਕਰ ਸਦਾ ਸਲਾਮਤ ਨਿਰੰਕਾਰ ਅਸੰਖ ਜਪ ਅਸੰਖ ਪਾਉ ਅਸੰਖ ਪੂਜ ਅਸੰਖ ਤਪਤਾਉ ਅਸੰਖ ਗ੍ਰੰਥ ਮੁਖ ਵੇਦ ਪਾਠ ਅਸੰਖ ਜੋਗ ਮਨ ਰਹੈ ਉਦਾਸ ਅਸੰਖ ਪਗਤ ਗੁਣ ਗਿਆਨ ਵਿਚਾਰ ਅਸੰਖ ਸਤੀ ਅਸੰਖ ਦਾਤਾਰ ਅਸੰਖ ਸੂਰ ਮਹਾਂਪੱਖ ਸਾ ਅਸੰਖ ਮੋਣ ਲਿਵ ਲਾਇ ਤਾਰ ਕੁਦਰਤ ਕੌਣ ਕਹਾ ਵਿਚਾਰ ਵਾਰ ਨ ਜਾਵਾ ਏਕ ਵਾਰ ਜੇਦਕ ਪਾਵੇ ਸਾਈ ਪਲੀਕਰ ਤੁੰ ਸਦਾ ਸਲਾਮਤ ਨਰੰਕਰ ਅਸੰਖ ਮੂਰਖ ਅੰਧ ਕੋਰ ਅਸੰਖ ਚੋਰ ਹਰਾਮ ਖੋਰ ਅਸੰਖ ਅਮਰ ਕਰ ਜਾਹੇ ਜੋ ਅਸੰਖ ਗਲਵਟ ਹੱਤਿਆ ਕਮਾਹੇ ਅਸੰਖ ਪਾਪੀ ਪਾਪ ਕਰ ਜਾਹੇ ਅਸੰਖ ਕੂੜਿਆਰ ਕੂੜ ਫਰਾਹੇ ਅਸੰਖ ਮਲੇ ਚਮਲ ਪਖ ਖਾਹੇ ਅਸੰਖੇ ਨਿੰਦਕ ਸਿਰ ਕਰ ਹੈ ਪਾਰ ਨਾਨਕ ਨੀਚ ਕਹੈ ਵਿਚਾਰ ਹੋਰਨ ਜਮਾ ਇੱਕ ਵਾਰ ਜੋਤਿ ਨ ਪਾਵੇ ਸਾਈ ਭਲੀਕਾਰ ਕਉ ਸੁਦਾ ਸਲਾਮਤ ਨਿਰੰਕਾਰ ਅਸੰਖ ਨਾਵ ਸੰਕਥਾਵ ਅਗਾਮ ਅਗਾਮ ਅਸੰਖ ਲੋ ਅਸੰਖ ਕਹਿ ਹੈ ਸਿਰ 파 ਰਹੇ ਅਖਰੀ ਨਾਮ ਅਖਰੀ ਸਲਾ ਅਖਰੀ ਗਿਆਨ ਗੀਤ ਗੁਣ ਗਾ ਅਖਰੀ ਲੇਖਣ ਬੋਲਣ ਬਾਣ ਅਖਰ ਸਤ ਸੰਜੋਗ ਵਖਾਨ ਜਿਨ ਇਹ ਲਿਖੇ ਤਿਸ ਸਿਰ ਨਾਹੀ ਜਿਵ ਫਰਮਾਏ ਤੇਵ ਤੇ ਉਪਾਹੇ ਜੇ ਤਾ ਕੀਤਾ ਤੇ ਤਨਾਹੋ ਵਣ ਨਾਵੇਂ ਨਾਹੀ ਕੋਥਾਓ ਕੁਦਰਤ ਕੌਣ ਕਹਾ ਵਿਚਾਰ ਵਾਰਨ ਜਾਵਾਂ ਏਕ ਵਾਰ ਜੋ ਜਿਗ ਪਾਵੇ ਸਾਈ ਭਲੀਕਰ ਕੁੰਸ ਸੁਦਾ ਸਲਾਮਤ ਨਰੰਕਾ ਹਰੂ ਇਹ ਹੱਤ ਪੈਰ ਤਨ ਦੇ ਪਾਣੀ ਤੋਂ ਤਉ ਤਰਸ ਖੇ ਮੂਤ ਪਲਿੱਤੇ ਕੱਪੜ ਹੋਏ ਬੇਸਾ ਮੋਣ ਲਈ ਅਵਤੋਏ ਪਰਿਆ ਮਤ ਪਾਪ ਕਾ ਸੰਗ ਅਵਤੋਪ ਨਾ ਵਕਰੰਗ ਪੁੰਨੀ ਪਾਪੀ ਆਖਣ ਨਾਹੀ ਔਰ ਕਰ ਕਰਣਾ ਲਿਖ ਲੈ ਜਾਹੋ ਆਪੇ ਵੀਰ ਆਪੇ ਹੀ ਖਾਹੋ ਨਾਨਕ ਹੁਕਮਿ ਆਵੋ ਜਾਹੋ ਤੀਰਥ ਤਪ ਦਿਆਦਤ ਦਾਨ ਦੇਖੋ ਪਵ ਤਿਲ ਕਾਮਾਨ ਸੁਣਿਆ ਮੰਨਿਆ ਮਨ ਕੀਤਾ ਪਾਉ ਅੰਤਰਗਤ ਤੀਰਥ ਮਲ ਨਾਉ ਸਭ ਗੁਣ ਤੇਰੇ ਮਨਾਹੀ ਕੋਏ ਬਿਨ ਗੁਣ ਕੀਤੇ ਭਗਤ ਨਾ ਹੋਏ ਸਤਿ ਆਤ ਬਾਣੀ ਬਰਮਾਓ ਸਤ ਸੁਹਾਨ ਸਦਾ ਮਨ ਚਾਓ ਕੌਣ ਸੋਵੇ ਲਾ ਵਕਤ ਕਵਣ ਕੌਣ ਥਿਪਕਾਉਣ ਵਾਰ ਕੌਣ ਸਿਰੁੱਤੀ ਮਾਹੋ ਕਵਣ ਜਿਤ ਹੋਆ ਆਕਾਰ ਵੇਲ ਨ ਪਾਈਆ ਪੰਡਤੀ ਜੇ ਹੋਵੇ ਲੇਖ ਪੁਰਾਨ ਵਕਤ ਨ ਪਾਇਓ ਕਾਦੀਐ ਜੋ ਲਿਖਣ ਲੇਖ ਪੁਰਾਨ ਇਤਵਾਰ ਨਾ ਜੋਗੀ ਜਾਣਾ ਰਤਮਾਹੋ ਨਾ ਕੋਈ ਜਾ ਕਰਤਾ ਸਿਰਠੀ ਕਉ ਸਾਜੇ ਆਪੇ ਜਾਣੈ ਸੋਈ ਕਿਉ ਕਰ ਅੱਖਾਂ ਕਿਵਸਲਹੀ ਕਿਉ ਵਰਨੇ ਕਿਉ ਜਾਣਾ ਨਾਨਕ ਆਖਣ ਸਭ ਕੋ ਆਖੈ ਇੱਕ ਦੂਜੇ ਸਿਆਣਾ ਵੱਡਾ ਸਾਹਿਬ ਵੱਡੀ ਨਾਹੀ ਕੀਤਾ ਜਕ ਹੋਵੇ ਨਾਨਕ ਜੇ ਕਉ ਆਪੋ ਜਾਣੈ ਅਗ ਅਗਿਆਨਾ ਸੋਹੈ ਵਤਲ ਪਤਲ ਲਖ ਆਕਸ ਆਕਸ ਔੜਕ ਔੜਕ ਪਾਲ ਥਕੇ ਵੇਤ ਕਹੈ ਨਿਕਵਾਤ ਸਹਸ ਅਠਰ ਹੈ ਕਹਿਨ ਕਤੇ ਬਾਸੁਲ ਇਕਤੈ ਲਿਖਾ ਹੋਇ ਤਾ ਲਿਖੀਐ ਲਿਖਾ ਹੋਇ ਵਿਨਾਸ ਨਾਨਕ ਵੱਡਾ ਆਖੀਐ ਆਪੇ ਜਾਣ ਆਪ ਸਲਾਹੀ ਸਲਾਹੇ ਏਤੀ ਸੁਰਤ ਨ ਪਾਈਆ ਨਦੀ ਆਪਾ ਵਾਪਰਸੰਧ ਨ ਜਾਣੀਐ ਸਮੁੰਦ ਸਹ ਸੁਲਤਾਨ ਗ੍ਰਹ ਸੇਤੀ ਮਾਲ ਤਾਨ ਕੀੜੇ ਤਲ ਨ ਹੋਵਨੀ ਜੇ ਤਿਸ ਮਨ ਹੋ ਨਾ ਵਿਸਰਹਿ ਅੰਤਨ ਅਸੀਵਤੀ ਕਹਿਣ ਨਾਨਤ ਅੰਤ ਨ ਕਰਣ ਦੇਣ ਅਨਾਨਤ ਅੰਤਨ ਵਖਣ ਸੁਣਨ ਨਾਨਤ ਅੰਤਨ ਜਾਪੈ ਕਿਆ ਮਨਵੰਤ ਅੰਤਨ ਜਾਪੈ ਕੀਤਾ ਆਕਾਰ ਅੰਤਨ ਜਾਪੈ ਤਾਰਵਾਰ ਅੰਤ ਕ ਤੋ ਨਾ ਜਾਣ ਕੋਈ ਬੌਤ ਕਹੀਏ ਬੌਤ ਹੋਏ ਉੱਡਾ ਸਾਹਿਬ ਉੱਚਾ ਥਾਉ ਉੱਚੇ ਉੱਪਰ ਉੱਚਾ ਨਾਓ ਏਵਡ ਉੱਚ ਹੋਵੈ ਕੋਈ ਕਿਸ ਉੱਚ ਕਉ ਜਾਣੈ ਸੋਏ ਜੇ ਉਡ ਆਪ ਜਾਣ ਆਪ ਆਪ ਨਾਨਕ ਨਦਰਿ ਕਰਮੀ ਦਾਤ ਉਤਖਰਮ ਲਿਖੇ ਆਨ ਆਰਾਏ ਵੱਡਾ ਦਾਤਾ ਤਿਨਾ ਤੁਮਾਰੇ ਕੀਤੇ ਮੰਗ ਹੈ ਜੋਦ ਅਪਾਰ ਕੀਤੇ ਅਗਣਤ ਨਹੀਂ ਚਰ ਤੇਤੇ ਖਾ ਟੁੱਟ ਹੈ ਵਿਕਾਰ ਕੀਤੇ ਲੈ ਲੈ ਮੁਕਰਪਾ ਹੈ ਕੀਤੇ ਮੂਰਖ ਖਾਹੀ ਖਾਹੇ ਕੀਤੇ ਦੁਖ ਪੋਖ ਸਦਮਾਰ ਇਹ ਭੀ ਦਾਤ ਤੇਰੀ ਬਤਾਰ ਬੰਦ ਖਲਾਸੀ ਪਾਣਾ ਹੋਏ ਹੁਰ ਆਖ ਨ ਸਕੈ ਕੋਈ ਜੇ ਕੋ ਖਾਇ ਕ ਅਖਣ ਪਾਏ ਉਹ ਜਾਣੈ ਜੇ ਤਿਆ ਮਹਿ ਖਾਇ ਆਪੇ ਜਾਣੈ ਆਪੇ ਦੇ ਅੱਖ ਹਸੇ ਤ੍ਰੇਕੀ ਕੀ ਜਿਸਨੋ ਬਖਸੇ ਸਿਧ ਸਾਲਾ ਨਾਨਕ ਪਾਤਸ਼ਾਹੀ ਪਾਤਸ਼ਾਹ ਅਮਲ ਗੁਨਾ ਮਲਵਾ ਪਾ ਪੰਡਾਰ ਮੁਲ ਵਪਾਰੀ ਮੁਲ ਪੰਡਾਰ ਅਮੁਲ ਆਵਹ ਮੁਲ ਲੈ ਜਾਹੇ ਮੁਲ ਪਾਏ ਮੁਲ ਅਸਮਾਹੇ ਅਮੁਲ ਧਰਮ ਮੁਲ ਦੀਵਾਨ ਮੁਲ ਤੁਲ ਮੁਲ ਪਰਵਾਨ ਅਮੁਲ ਵਕਸੀ ਸਮਲ ਨੀਸਾਨ ਮੁਲ ਕਰਮ ਮੁਲ ਫੁਰਮਾਨ ਅਮੁਲ ਅਮੁਲ ਆਖਿਆ ਨਾ ਜਾਏ ਆਖ ਆਖ ਰਹੇ ਲਿਵ ਲਾਏ ਅਕ ਹੈ ਵੇਦ ਪਾਠ ਪੁਰਾਣ ਅਕ ਹੈ ਪੜ ਕਹ ਵਖਿਆਨ ਅਕ ਹੈ ਵਰਮੇ ਅਕ ਹੈ ਇੰਦ ਅਕ ਹੈ ਗੋਪੀ ਤਾ ਗੋਵਿੰਦ ਅਕ ਹੈ ਈਸ਼ਰ ਅਕ ਹੈ ਸਿਧ ਅਕ ਹੈ ਕੇਤੇ ਕੀਤ ਬੁੱਧ ਅਕ ਹੈ ਦਾਨਵ ਅਕ ਹੈ ਦੇਵ ਅਕ ਹੈ ਸੁਰ ਨਰ ਮਨ ਜਨ ਸੇ ਕੀਤੇ ਅੱਖ ਹੈ ਅਖਣ ਪਾਹੇ ਕੀਤੇ ਕਹ ਹੈ ਕਹ ਉਥ ਉਥ ਜਾਹੇ ਇਤੇ ਗੀਤੇ ਹੋਰ ਕਰੇ ਤਾਖ ਨ ਸਖਹ ਕੀਕੇ ਦਿਉੜ ਪਾਵੈ ਤੇਉੜ ਹੋ ਨਾਨਕ ਜਾਣ ਸਚ ਸੋਏ ਦੇਖ ਅੱਖ ਬੋਲ ਗੜ ਤਾ ਲਖਿਆ ਸਿਰ ਗਾਵਾਰ ਗਾਵਾਰ ਕਰਕੇ ਹੈ ਸੋ ਕਰਕੇ ਹਾ ਜਿਤ ਬਹਿ ਸਰਬ ਸਮਾਲੇ ਵਾਜੇ ਆਨਾਦ ਅਨੇਕ ਅ ਸੰਖ ਕੀਤੇ ਗਾਵਨ ਹਾਰੇ ਕੀਤੇ ਰਾਗ ਭਰੇ ਸਿਉ ਕਹੀਨ ਕੀਤੇ ਗਾਵਨ ਹਾਰੇ ਗਉਹ ਹੈ ਤੁਨ ਪਉਂਡ ਪਾਣੀ ਬੈਸੰਤਰ ਗਉਹ ਰਾਜਾ ਧਰਮ ਦਵਾਰੇ ਜੇਤ ਗੁਰਤ ਲਿਖ ਜਾਣਾ ਹੈ ਲੇਖ ਲੇਖ ਧਰਮ ਹੀ ਚਰੋ ਗਉਹ ਸਰਬਰਮਾ ਦੇਵੀ ਸੋਹਣ ਸਦ ਸਵਾਰੇ ਗਉਹ ਇੰਦ ਇੰਦ ਆਸਨ ਬੈਠੇ ਦੇਵਤੀ ਆਦਰ ਨਾਲੇ ਗਾਵਹਿ ਸਿੱਧੂ ਸਮਾਧੀ ਅੰਦਰ ਗਾਵਨ ਸਾਧ ਵਿਚਾਰੇ ਗਾਵਨ ਜਤੀ ਸਤੀ ਸੰਤੋਖੀ ਗਾਵਹਿ ਵੀਰ ਕਰਾਰੇ ਗਾਵਨ ਪੰਡਿਤ ਪੜਨ ਰਖੀ ਸਰ ਜੋਗ ਜਗ ਵਿਦਿਆ ਨਾਲੇ ਗਾਵਹਿ ਮੋਹਣੀਆ ਮਨਮੋਹਨ ਸੁਰਗਾ ਮੱਛ ਪਿਆਲੇ ਗਾਵਨ ਰਤਨ ਉਪਾਏ ਤੇਰੇ 86 ਤੀਰਥ ਨਾਲੇ ਗਾਵਹਿ ਜੋਦ ਮਹਾਬਲ ਸੂਰਾ ਗਾਵਹਿ ਖਾਣੀ ਚਾਰੇ ਗਾਵਹਿ ਕਨ ਮੰਡਲ ਵਰਪੰਡਾ ਘਰ ਘਰ ਰੱਖੇ ਧਾਰੇ ਇਤੁ ਦੁਨੋ ਗਾਵਹਿ ਜੋਤਿ ਕੁਪਾਵਨ ਰਤੇ ਤੇਰੇ ਪਰ ਤਰਸ ਲੇ ਹੋਰ ਕੀਤੇ ਗਾਵਨ ਸੇ ਮਾਚਿਤਨ ਆਵਨ ਨਾਨਕ ਕੀ ਆਵੀ ਚਾਰੇ ਸੋਈ ਸੋਈ ਸਮਾ ਸਚ ਸਾਹਿਬ ਸਾਚਾ ਸਾਚੀ ਨਾਹੀ ਹੈ ਪੀ ਹੋਸੀ ਜਾਇ ਨਾ ਜਾਸੀ ਰਚਨਾ ਜਿਨ ਰਚਾਈ ਰੰਗੇ ਰੰਗੀ ਭਾਤੀ ਕਾਰ ਕਰ ਜਿਨਸੀ ਮਾਇਆ ਜਿਨ ਉਪਾਈ ਕਾਰ ਕਰ ਵੇਖਿਆ ਕੀਤਾ ਆਪਣਾ ਜਿਉ ਤਿਸ ਦੇਵੜਿਆਈ ਜੋਤਿ ਸੁਭਾਵੈ ਸੋਈ ਕਰਸੀ ਹੁਕਮ ਨ ਕਰਨਾ ਜਾਏ ਸੋ ਪਾਤ ਸਾਹੋ ਸਹਾਪਤ ਸਾਹਿਬ ਨਾਨਕ ਰਹਿਣ ਰਜਾਈ ਮਨ ਦਾ ਸੰਤੋਖ ਸ਼ਰਮ ਵੱਤ ਚੋਲੇ ਤਿਆਗ ਕੀ ਕਰ ਵਿਪੂਤ ਕਿੰਤਾ ਕਾਲ ਕੁਆਰੀ ਕਾਇ ਜਉ ਤਨ ਨ ਪਰਤੀਤ ਆਏ ਪੰਥੀ ਸਗਰ ਜਮਾਤੀ ਮਨ ਜੀਤੈ ਜਗ ਜੀਤ ਆਦੇਸ਼ ਦਿਸੈ ਆਦੇਸ਼ ਆਦ ਅਨੀਲ ਆਨਾਦ ਅਨਾਹਤ ਜੋਗ ਜੁਗ ਇਕ ਵੇਸ ਤਉ ਗਿਆਨ ਦੇ ਆ ਪੰਡਾਰਨ ਘਾਟ ਘਟ ਵਜਹ ਨਾਦ ਆਪਨਾਥ ਨਾਥੀ ਸਭ ਜੋ ਕੀ ਹਿਰਦ ਸਿੰਧ ਅਵਰਾ ਸਾਧ ਸੰਯੋਗ ਵਿਜੋਗ ਦੇ ਕਾਰ ਚਲਾਵਹਿ ਲੇਖਿ ਆਵਹਿ ਪਾਗ ਆਦੇਸ ਤਿਸ ਆਦੇਸ ਆਦ ਅਨੀਲ ਨਾਦ ਅਨਾਹਤ ਜੋਗ ਦੁਗ ਇਕੋ ਕਮਾਈ ਦੁਗਤ ਵਿਆਈ ਤਿੰਨ ਚੇਲੇ ਪਰਵਾਨ ਇੱਕ ਸੰਸਾਰੀ ਇੱਕ ਪੰਡਾਰੀ ਇਕ ਲਾਏ ਦੀਬਾਨ ਦੇਵ ਤੇ ਸੁਭਾਵਾਂ ਤੇ ਚਲਾਵੇ ਜਿਵ ਹੋਵੇ ਫਰਮਾਨ ਉਹ ਵਖੇ ਉਹਨਾਂ ਨਦਰਨ ਆਵੇ ਗੌਤਾ ਇਹੋ ਵਿਦਾਨ ਆਦੇਸ਼ ਤੇਸ ਆਦੇਸ਼ ਆਤ ਅਨੀਲ ਆਨਾਦ ਅਨਾਹਤ ਦੁਗ ਦੁਗ ਇੱਕ ਵਿਵੇਸ਼ ਆਸਣ ਲੋਏ ਲੋਏ ਪੰਧਰ ਜੋ ਕਿਛ ਪਾਇਐ ਸੋ ਇੱਕ ਵਾਰ ਕਰ ਕਰ ਵਖੇ ਸਿਰਜਨ ਹਾਰ ਨਾਨਕ ਸੱਚੇ ਕੀ ਸਾਚੀ ਕਾਰ ਆਦੇਸ ਦਿਸਾ ਆਦੇਸ ਆਗ ਅਨੀਲ ਅਨਾਗ ਅਨਾਹਤ ਤੋਗ ਜੁਗ ਇੱਕ ਵੇਸ ਇਕ ਦੇਉ ਜੀ ਬਹੁ ਲਖ ਹੋਏ ਲਖ ਹੋ ਵਹਿ ਲਖ ਵੀ ਇਸ ਲਖ ਲਖ ਗੇੜਾ ਕੀ ਹੈ ਇੱਕ ਨਾਮ ਜਗਦੀਸ਼ ਇਹ ਤਰਾ ਪਤ ਪਵੜੀਆ ਚੜੀਆ ਹੋਏ 21 ਸੁਣ ਗੱਲਾ ਆਕਾਸ ਕੀ ਕੀਟਾ ਆਈ ਰੀਸ ਨਾਨਕ ਨਦਰਿ ਪਾਈ ਐ ਕੂੜੀ ਕੂੜ ਠੀਸ ਆਖਣ ਜੋਰ ਚਪੈਨ ਹਜੂਰ ਜੋੜ ਨਾ ਮੰਗਣ ਦੇਣਾ ਨਜੋਰ ਜੋਰ ਨਾ ਜਿਉਣ ਮਰਨ ਹੈ ਜੋਰ ਜੋੜ ਨਾ ਰਾਜਮਾਲ ਮਨ ਸੋਰ ਜੋੜਨ ਸੋਤੀ ਗਿਆਨ ਵਿਚਾਰ ਜੋੜਨ ਜੁਗਤੀ ਛੁੱਟੈ ਸੰਸਾਰ ਜੇ ਸਾਥ ਜੋਰ ਕਰਵੇ ਖੈਸ ਹੋਏ ਨਾਨਕ ਉੱਤਮ ਨੀਚ ਨਾ ਕੋਏ ਰਾਤੀ ਰੁਤੀ ਦਿਤੀ ਵਾਰ ਪਉਣ ਪਾਣੀ ਅਗਨੀ ਪਾਤਾ ਤਿਸ ਵਿੱਚ ਧਰਤੀ ਧਾਪ ਰਖੀ ਤਰਮਸਾਲ ਤਿਸ ਵਿੱਚ ਜੀ ਜੁਗਤ ਕੇ ਰੰਗ ਤਿਨ ਕੇ ਨਾਮ ਅਨੇਕ ਅਨੰਤ ਕਰਮੀ ਕਰਮੀ ਹੋਈ ਚਰ ਸੱਚਾ ਆਪ ਸੱਚਾ ਦਰਬਾਰ ਤਿਥੈ ਸੋਹਣ ਪੰਚ ਪਰਵਾਨ ਨਗਰੀ ਕਰਮ ਪਵੈ ਨੀਸਾਨ ਕਉ ਟਪਕਾਈ ਉੱਠ ਪਾਏ ਨਾਨਕ ਗਾ ਜਾਪੈ ਜਾਏ ਧਰਮ ਖੰਡ ਕਾ ਹੋ ਧਰਮ ਗਿਆਨ ਖੰਡ ਕਾ ਖਉ ਕਰਮ ਕੇਤੇ ਪਉਨ ਪਾਣੀ ਵੈਸੰਤਰ ਕੇਤੇ ਕਾਨ ਮਹੇਸ ਕੇਤੇ ਬਰਮ ਘਾੜ ਤਕੜੀ ਹੈ ਰੂਪ ਰੰਗ ਕੇਸ ਕੇਤੇ ਕਰਮ ਭੂਮੀ ਮਿਰ ਕੇਤੇ ਕੇਤੇ ਧੂਪ ਦੇਸ ਕੇਤੇ ਇੰਦ ਚੰਦ ਸੂਰ ਕੇਤੇ ਕੇਤੇ ਮੰਡਲ ਦੇਸ ਕੇਤੇ ਜਦੁਬਿਨਾਤ ਕੇਤੇ ਕੇਤੇ ਦੇਵੀ ਵੇਸ ਕੇਤੇ ਦੇਵ ਦਾਨੋ ਮਨ ਕੇਤੇ ਕੇਤੇ ਰਤਨ ਸੁਮੰਦ ਕੇਤੀਆ ਖਾਣੀ ਕੇਤੀਆ ਬਾਣੀ ਕੀਤੇ ਪਾਸ ਨਰਿੰਦ ਕੇਤੀਆ ਸੁਰਤੀ ਸੇਵਕ ਕੀਤੇ ਨਾਨਕ ਅੰਤ ਨਾ ਅੰਤ ਗਿਆਨ ਕਰਨ ਮਹਾਂ ਗਿਆਨ ਪਰਚੰਡ ਤਿੱਥਾ ਨਾਦ ਵਿਨੋਦ ਕੋਡ ਆਨੰਦ ਸ਼ਰਮਖੰਡ ਕੀ ਬਾਣੀ ਰੂਪ ਤਿੱਤ ਕਾੜ ਤਕੜੀ ਬਹੁਤ ਅਨੂਪ ਤਾਗਿਆ ਗੱਲਾ ਕਥੀਆ ਨਾ ਜਾਹੇ ਜੇ ਕੋ ਕਹ ਪਿਛਾ ਪਛਤਾਏ ਤਿੱਥੈ ਕੜਿਐ ਸੁਰਤ ਮਤ ਮੰਨ ਬੁੱਧ ਤਿੱਥੈ ਕੜਿਐ ਸੁਰ ਅਸਦਾ ਕੀ ਸੁਧ ਕਰਮਖੰਡ ਕੀ ਬਾਣੀ ਜੋਰ ਤਿੱਥੈ ਹੋਰ ਨ ਕੋਈ ਹੋਰ ਤਿੱਥੈ ਜੋਦ ਮਹਾਬਲ ਸੂਰ ਤਿੰਨ ਮਹਾਰਾਮ ਰਹਾ ਪਰਪੁਰ तितहै सीतो सीता महमा माहे ताके रूप न कथने जाहे ना अहं रहन ठागे जाहे जिनक राम वसै मन माहे तितहै भक्तो सह अकेले कर आनन सच्चा मन सोए सच खंड वसै निरंकार कर कर देखै नदन धार तितहै खंड मंडल वरपान जे को कथा त अनंत अनंत ਿਤھ ਲੋ ਲੋ ਆਕਾਰ ਜੇ ਜਿਉ ਹੁਕਮ ਤਿਵੈ ਤਿਵਕਾਰ ਵੇਖੇ ਵਿਗਸੈ ਕਰ ਵਿਚਾਰ ਨਾਨਕ ਕਥਨਾ ਕਰੜਐ ਸਾਰ ਜਤ ਪਹਾੜਾ ਤੀਰ ਜਿਸੁ ਨਿਆਰ ਅਹਿਰਨ ਮਤਿ ਵੇਦ ਹਤਿਆਰ ਪਉਖਲਾ ਗਨ ਤਪਤਾਉ ਪਾਂਡਾ ਭਾਉ ਅਮ੍ਰਿਤ ਤਿਤ ਟਾਲ ਘੜੀਆ ਸਦ ਸਚੀ ਟਕਸਾਲ ਜਿਨ ਕਉ ਨਦਰ ਕਰਮ ਤਿਨ ਕਾਰ ਨਾਨਕ ਨਜ਼ਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਦਰਦ ਮਹਾਤ ਦਿਵਸ ਰਾਤ ਦੋ ਦਾਈ ਦਾਇਆ ਫੁੱਲੇ ਸਗਲ ਜਗਤ ਸੰਗੇ ਆਈਆਂ ਬੁਰੀਆਂ ਆਵਾਚਾ ਤਰ ਮਹਦੂਰ ਕਰਮੀ ਆਪੋ ਆਪਣੀ ਕੇ ਨੇੜਾ ਕੇ ਦੂਰ ਜਿਨੇ ਨਾਮ ਤੇ ਆਇਆ ਗੈਮ ਸਕਤ ਕਾਲ ਨਾਨਕ ਤੇ ਮੁਖ ਉਜਲੇ ਕੇ ਤੇਜ ਹੁੱਟੀ ਨਾਲ ਦੇ ਨਾਮ ਤੇ ਆਇਆ ਧਰਮ ਸੱਤ ਕਾਲ ਨਾਨਕ ਤੇ ਮੁਖ ਉਜਲੇ ਕੀਤੇ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ